ਕੀ ਨਾਮ ਆ ਬਾਈ ਆਪਣਾ?
ਮੇਰਾ ਨਾਮ ਹਰਵਿੰਦਰ ਸਿੰਘ ਹੈ।
ਹਰਵਿੰਦਰ ਸਿੰਘ।
ਹਾਂਜੀ, ਦਲੇਲਵਾਲਾ।
ਪਿੰਡ ਬਾਈ? ਦਲੇਲ ਵਾਲਾ।
ਹਾਂਜੀ।
ਠੀਕ ਹੈ ਬਾਈ, ਤੇ ਆਪਣਾ ਕਿਵੇਂ ਲੱਗਿਆ ਬਾਈ ਸੈੱਟ?
ਸੈੱਟ ਬਹੁਤ ਵਧੀਆ।
ਵਧੀਆ।
ਵਧੀਆ ਹੈ। ਫਨੇ ਬਾਅਦ ਸਿਰਾ, ਫਿਨਿਸ਼ਿੰਗ ਬਹੁਤ ਵਧੀਆ।
ਤੇ ਬਾਜ ਵੀ ਸਿਰਾ? ਠੀਕ ਹੈ। ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਅੱਜ ਆਪਣੇ ਕੋਲੇ ਬਾਈ ਅੱਠ ਸੌ ਪਚਵੰਜਾ ਟਰੈਕਟਰ ਆਇਆ ਹੈਗਾ, ਤੇ ਕਿਹੜਾ ਸੈੱਟ ਲਵਾਇਆ ਬਾਈ ਨੇ ਤੇ ਕਿੰਨੇ ਟਾਈਮ ਦੀ ਗਾਰੰਟੀ ਆ ਤੇ ਕਿੰਨਾ ਟਾਈਮ ਹੋ ਗਿਆ ਸੀ ਬੁੱਕ ਕਰਵਾਈ ਨੂੰ, ਤੇ ਤੁਹਾਨੂੰ ਪੂਰੀ ਗੱਲਬਾਤ ਦੱਸਦੇ ਆ। ਪਹਿਲਾਂ ਕਰ ਦਿਓ ਲਾਈਕ ਔਰ ਸ਼ੇਅਰ। ਤੇ ਆਹ ਬਾਈ ਨੇ ਬਾਈ ਸੈੱਟ ਲਵਾਇਆ ਹੈਗਾ ਦਸ ਇੰਚੀ ਇੱਕ ਸੌ ਪੈਂਤੀ ਮੈਗਨੇਟ ਦੇ ਵਿੱਚ,
ਹਾਂਜੀ।
ਚਾਰ ਵਾਲਾ ਲੱਗਿਆ ਹੋਇਆ ਐਂਪ ਸਿਸਟਮ ਇਹਦੇ ਨਾਲ, ਸੋਲਾਂ ਜੀ ਬੀ ਦਿੱਤੀ ਆ ਪੈਨ ਡਰਾਈਵ, ਤੇ A to Z ਆਪਾਂ ਸਾਰੇ ਬਾਈ ਫਿਟਿੰਗ ਇਹਦੀ ਪੱਤੀਆਂ ਦੀ ਤੇ ਤਾਰਾਂ ਦੀ ਵਾਇਰਿੰਗ ਆਪਾਂ ਵਧੀਆ ਬਾਈ ਨੂੰ ਕਰਕੇ ਦਿੱਤੀ ਹੈਗੀ।
ਹਾਂਜੀ।
ਛੇ ਮਹੀਨੇ ਦਿੱਤੀ ਆ ਵਾਰੰਟੀ, ਸੋਲਾਂ ਜੀ ਬੀ ਦਿੱਤੀ ਆ ਪੈਨ ਡਰਾਈਵ। ਜੇ ਤੁਸੀਂ ਵੀ ਇਹ ਸੈੱਟ ਲਵਾਉਣਾ ਤਾਂ ਬੁੱਕ ਆਪਣੇ ਕੋਲੋਂ ਕਰਵਾ ਸਕਦੇ ਆ। ਤੇ ਬਾਕੀ ਆਪਾਂ ਬਾਈ ਨਾਲ ਕਰਦੇ ਆ ਗੱਲਬਾਤ, ਹਨਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਆ ਬਾਈ ਆਪਣਾ?
ਮੇਰਾ ਨਾਮ ਹਰਵਿੰਦਰ ਸਿੰਘ ਹੈ।
ਹਰਵਿੰਦਰ ਸਿੰਘ।
ਹਾਂਜੀ, ਦਲੇਲਵਾਲਾ।
ਪਿੰਡ ਬਾਈ? ਦਲੇਲ ਵਾਲਾ।
ਹਾਂਜੀ।
ਠੀਕ ਹੈ ਬਾਈ, ਤੇ ਆਪਣਾ ਕਿਵੇਂ ਲੱਗਿਆ ਬਾਈ ਸੈੱਟ?
ਸੈੱਟ ਬਹੁਤ ਵਧੀਆ।
ਵਧੀਆ।
ਵਧੀਆ ਹੈ। ਫਨੇ ਬਾਅਦ ਸਿਰਾ, ਫਿਨਿਸ਼ਿੰਗ ਬਹੁਤ ਵਧੀਆ।
ਤੇ ਬਾਜ ਵੀ ਸਿਰਾ? ਠੀਕ ਹੈ। ਤੇ ਜਿਹੜੀ ਫਿਟਿੰਗ ਹੋਈ ਹੈਗੀ ਇਹਦੇ ਵਿੱਚ ਕਮੀ ਕੋਈ
ਨਾ, ਫਿਟਿੰਗ 'ਚ ਕੋਈ ਕਮੀ ਨਹੀਂ, ਫਿਟਿੰਗ ਸਭ ਤੋਂ ਬੈਟਰ ਹੈ।
ਵਧੀਆ ਹੋਈ ਆ? ਠੀਕ ਹੈ। ਬਾਈ ਕਹਿੰਦਾ ਬਾਈ ਫਿਟਿੰਗ ਵੀ ਪੂਰੀ ਓਕੇ ਆ, ਬਾਜ ਵੀ ਪੂਰੀ ਵਧੀਆ। ਤੇ ਆਪਣੀ ਵੀਡੀਓ ਦੇ ਨਾਲ ਬਣੇ ਰਿਹਾ ਕਰੋ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ।